ਹੁਣ ਅੱਗੇ ਜਾ ਕੇ ਪਤਾ ਨਹੀਂ ਕੀ ਸੇਵਾ ਹੋਣੀ।
ਏਦਾਂ ਕਰੋ, ਤੁਸੀਂ ਗਾੜੀ ਲੱਭੋ।
ਤੂੰ ਲੱਗ ਹਾਂ।
ਮੈਂ ਨਹੀਂ ਆ।
ਰਹਿਣ ਦਾ ਤੇ ਤੈਨੂੰ ਚਾਅ ਸੀ।
ਚਲੋ ਹੁਣ ਗਿਆ ਟਾਈਮ ਲੱਗ ਹੀ ਜਾਂਦਾ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ।
ਇਹ ਹੁਣ ਗੱਲ ਤੂੰ ਹੀ ਸਮਝਾਉਣੀ ਮੰਮੀ ਜਾ ਕੇ।
ਚਲੋ ਕੋਈ ਨਹੀਂ, ਮੈਂ ਵੀ ਸਮਝਾਉਂਗੀ, ਤੁਸੀਂ ਵੀ ਸਮਝਾਇਓ, ਕੋਈ ਗੱਲ ਨਹੀਂ।
ਆਹੋ, ਪਿਆਰ ਨਾਲ ਖਾਨੇ 'ਚ ਪਾ ਦੀ ਨਾ।
ਚਲੋ ਕੋਈ ਨਹੀਂ, ਗੱਲ ਕਰ ਲੈਂਦੇ, ਹੁਣ ਜਾਣਾ ਤੇ ਪੈਣਾ ਹੀ।
ਤਾਂ ਅਸੀਂ ਕਿਹੜਾ ਇੰਨੇ ਦਿਨ ਲਾ ਕੇ ਆਏ ਆ।
ਹਾਂ ਹਾਂ।
ਮੰਮੀ ਕਹੇ ਸਵੇਰੇ Sukhfateh ਆਉਣਾ ਤੇ ਅਸੀਂ ਸ਼ਾਮਾਂ ਨੂੰ ਆ ਗਏ।
ਹਾਂ।
ਕੰਮ ਕਿੰਨਾ ਕੁ ਟਾਈਮ ਹੋਇਆ ਕਿਤੇ?
ਕੁਛ ਵੀ ਨਹੀਂ ਆਇਆ, ਟਾਈਮ ਤੇ ਕੁਛ ਵੀ ਨਹੀਂ ਆਇਆ।
ਪਰ ਡਰ ਤੇ ਲੱਗਣੀ ਪਿਆ।
ਫਿਰ ਡਰ ਤੇ ਹੁੰਦਾ ਹੀ ਆ ਨਾ, ਕਹਿਆ ਸੀ ਉਹਨਾਂ ਨੇ ਵੀ ਸਖਤੇ ਆ ਜਾਓ ਤੇ ਸ਼ਾਮਾਂ ਪੈ ਗਈਆਂ।
ਹੂੰ।
ਚੱਲ ਆ ਜਾਓ।
ਚੱਲ ਵੇਖੀ ਜਾਂਦੀ ਫਿਰ, ਆ ਜਾ।
ਓਦਾਂ ਡਰ ਜਿਹਾ ਲੱਗਣ ਡਿਆ ਸੀ।
ਖੋਲਾਂ ਤੂੰ ਗੇਟ।
ਮੈਂ ਨੀ
ਚੱਲ ਕੋਈ ਨੀ, ਮੰਮੀ ਇਹ ਆ ਗਾੜੀ ਕਿਹੜਾ ਜੰਮ ਬੈਠਾ।
ਆ ਗਏ ਜੇ?
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੂੰ ਸੁਣਾ?
ਹਾਂਜੀ, ਠੀਕ ਜੇ।
ਤੇ ਪੁੱਤ ਆਏ ਨੀ ਟਾਈਮ ਨਾਲ ਤੁਸੀਂ ਸਵੇਰੇ।
ਸਤਿ ਸ਼੍ਰੀ ਅਕਾਲ ਮੰਮੀ।
ਟਾਈਮ ਨਾਲ ਤਾਂ ਮੰਮੀ ਜੀ ਆ ਹੀ ਜਾਣਾ ਸੀਗਾ, ਉਹ ਮੇਰੇ ਭਤੀਏ ਨੂੰ ਛੁੱਟੀ ਸੀਗੀ।
ਅੱਛਾ।
ਤੇ ਉਹ ਕਹਿਣ ਡਿਆ ਸੀ ਰਹੋ।
ਹਾਂ।
ਤੇ ਉਹ ਫਿਰ ਉਹ ਜਿੱਦ ਬੜੀ ਕਰਦਾ ਸੀ ਤੇ ਫਿਰ ਤਾਂ ਕਰਕੇ ਟਾਈਮ ਲੱਗ ਗਿਆ ਜੀ।
ਚੱਲ ਉਹ ਤੇ ਕੋਈ ਨੀ, ਮੈਂ ਵੀ ਸਵੇਰ ਦੀ ਡਿੱਕਣ ਡਈ ਆ ਤੇ ਹਾਰ ਕੇ ਮੈਂ ਫੋਨ ਲਾਇਆ ਸੀ ਸੋਨੂੰ ਨੂੰ ਵੀ ਆ ਜਾਓ ਗਾਂ।
ਹਾਂਜੀ ਮੰਮੀ ਜੀ, ਜੇ ਤੁਸੀਂ ਫੋਨ ਕੀਤਾ ਸੀਗਾ ਉਦੋਂ ਆਪਾਂ ਤਿਆਰ ਸੀਗਾ ਔਰ ਭਾਬੀ ਵੱਲ ਗਏ ਸੀ ਮਿਲਣ।
ਅੱਛਾ।
ਹਾਂਜੀ।
ਚਲੋ ਕੋਈ ਨੀ। ਰੱਖੋ ਪਰਸ ਪੁਰਸ, ਠੀਕ ਬਾਕੀ ਸਾਰੇ?
ਹਾਂਜੀ, ਸਾਰੇ ਠੀਕ ਜੇ।
ਅੱਛਾ।
ਤੁਸੀਂ ਸੁਣਾਓ, ਠੀਕ ਜੇ?
ਹਾਂ, ਠੀਕ ਆ।
ਚਲੋ ਮੈਂ ਚਾਹ ਬਣਾ ਲਿਆਵਾਂ ਫਿਰ।
ਕੋਈ ਨੀ, ਬਣਾ ਲਾ। ਤੂੰ ਕਿੱਧਰ ਬਹਿ ਇੱਥੇ।
ਕੀ ਹੋਇਆ?
ਨਹੀਂ, ਤੂੰ ਮੇਰੀ ਗੱਲ ਸੁਣ, ਤੈਨੂੰ ਮੈਂ ਸਵੇਰੇ ਫੋਨ ਕੀਤਾ ਸੀ ਤੇ ਕਦੋਂ ਦਾ ਮੈਂ ਫੋਨ ਕੀਤਾ ਵਾ ਤੇ ਕਦੋਂ ਤੂੰ ਆਇਆ ਵਾ, ਤੈਨੂੰ ਨੀ ਸਮਝ ਆਉਂਦੀ ਮਾਸਾ ਵੀ?
ਕਦੋਂ ਦਾ ਮੰਮੀ, ਹੁਣ ਟਾਈਮ ਤੇ ਲੱਗ ਹੀ ਜਾਂਦਾ, ਸੜਕ ਤੋਂ ਆਉਣਾ ਸੀ, ਮੈਂ ਉੱਡ ਕੇ ਆ ਜਾਣਾ ਸੀ।
ਤੇ ਸੜਕ ਤੋਂ ਦੀ ਗਿਆ ਕਿੱਦਾਂ ਉੜਦਾ, ਏਦਾਂ ਹੀ ਉੜਦਾ ਆ ਜਾਂਦਾ।
ਤੁਸੀਂ ਤੇ ਉਦਾਂ ਜਿੰਨੀ ਤੁਸੀਂ ਮੇਰੀ ਬੇਇੱਜ਼ਤੀ ਕੀਤੀ ਹੈ ਨਾ, ਉਨੀ ਉਦਾਂ ਸਹੁਰੇ ਰਹਿ ਕੇ ਨਹੀਂ ਹੁੰਦੀ।
ਹੂੰ। ਅੱਛਾ, ਤੇ ਮੁੜ ਕੇ ਚੱਲ ਜੀ ਸਹੁਰੇ।
ਵਾਹ, ਹੁਣ ਤੇ ਮੈਂ ਕਦੇ ਨਹੀਂ ਜਾਂਦਾ, ਤੁਸੀਂ ਜਾਇਆ ਕਰੋਗੇ ਇਹਦੇ ਨਾਲ।
ਹੂੰ। ਕਦੇ ਨਹੀਂ ਜਾਂਦਾ। ਨਹੀਂ, ਉਹਨੇ ਤੇ ਮੈਨੂੰ ਕਹਿ ਤਾ ਵੀ ਮੇਰੇ ਭਤੀਏ ਨੇ ਛੁੱਟੀ ਕੀਤੀ ਸੀ ਤੇ ਤਾਂ ਕਰਕੇ ਤੇ ਉਹ ਜਿੱਦ ਕਰਦੀ ਰਹੀ ਵੀ ਉਹਨੂੰ ਛੁੱਟੀ, ਉਹਨੂੰ ਤੇ ਛੁੱਟੀ ਸੀ, ਉਹਨੇ ਤੇ ਨਹੀਂ ਸਕੂਲੇ ਜਾਣਾ। ਉਹਨੇ ਚੇਚੀ ਥੋੜੀ ਛੁੱਟੀ ਕੀਤੀ ਸੀ ਤੁਹਾਡੇ ਕਰਕੇ, ਉਹਨੂੰ ਤੇ ਹੈ ਹੀ ਛੁੱਟੀ ਸੀ।
ਛੁੱਟੀ ਮੇਰੇ ਨਾਲ ਤੇ ਧੋਬੀਆਂ ਦੇ ਕੁੱਤੇ ਨਾਲ ਵੀ ਮਾੜੀ ਹੋਈ ਹੈ।
ਹੂੰ।
ਇੱਥੋਂ ਗਿਆ ਤਾਂ ਤੁਸੀਂ ਬੇਇੱਜ਼ਤੀ ਕਰੀ ਜਾਂਦੇ, ਉੱਥੇ ਉਦਾਂ ਮੇਰਾ ਜੀ ਨਹੀਂ ਲੱਗਦਾ।
ਅੱਛਾ, ਜੇ ਜੀ ਨਹੀਂ ਲੱਗਦਾ ਤੇ ਬੈਠਾ ਕਾਹਦੇ ਲਈ ਸੀ ਉੱਥੇ ਤੂੰ?
ਤੇ ਬਹਿੰਦਾ ਆਣਾ ਤੇ ਹੁਣ ਮੈਂ ਤਾਂ ਤੁਰਿਆ ਹੀ ਫਿਰਦਾ ਬਸ।
ਤੁਰਿਆ ਨਹੀਂ ਫਿਰਦਾ, ਆ ਜਾਂਦਾ।
ਆ ਮੈਂ ਇਕੱਲਾ ਜਾਂਦਾ, ਫਿਰ ਤੁਸੀਂ ਕਹਿਣਾ ਉਹਨੂੰ ਛੱਡ ਆਇਆ।
ਛੱਡ ਨਹੀਂ, ਉੱਥੇ ਭਤੀਏ ਬੜੀ ਜਿੱਦ ਕਰਦੇ ਆ, ਜਾਂ ਜਦੋਂ ਜਾਂਦੀ ਆ ਉੱਥੇ ਭਤੀਏ ਗਈ ਤੇ ਜਿੱਦ ਕਰਦੇ ਆ। ਇਹ ਜਿੱਦ ਨਹੀਂ ਕੀਤੀ ਵੀ ਭੂਈ ਕਦੋਂ ਦੀ ਗਈ ਆ, ਤੇ ਆਪਣੇ ਮਾਂ ਪਿਓ ਨੂੰ ਨਹੀਂ ਕਹਿੰਦੇ ਭਤੀਏ ਵੀ ਚੱਲੀਏ ਉਹਨੂੰ ਮਿਲਣ ਵਾਸਤੇ।
ਉਹ ਚੱਲ ਮੰਮੀ, ਉਹ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਨੂੰ ਪਤਾ ਹੋਊ, ਹੁਣ ਮੈਨੂੰ ਕੀ ਪਤਾ।
ਹੂੰ, ਤੂੰ ਸਵੇਰੇ ਬੜਾ ਬੋਲਣ ਡਿਆ ਫੋਨ ਤੇ।
ਮੈਂ ਤਾਂ ਬੋਲਿਆ ਨਹੀਂ, ਤੁਸੀਂ ਬੋਲੇ।
ਹੂੰ, ਤੂੰ ਤਾਂ ਕਹਿਣ ਡਿਆ ਹਾਂ ਏਦਾਂ ਨਹੀਂ ਬੋਲੀਦਾ, ਏਦਾਂ ਨਹੀਂ ਬੋਲੀਦਾ, ਮੱਤਾਂ ਦੇਣ ਡਿਆ ਹਾਂ ਤੂੰ ਮੈਨੂੰ।
ਤੇ ਫਿਰ ਇੰਨਾ ਕੁ ਤਾਂ ਕਹਿਣਾ ਹੀ ਸੀ।
ਹੂੰ।
ਤੁਸੀਂ ਤਾਂ ਮੇਰੀ ਇੰਨੀ ਬੇਇੱਜ਼ਤੀ, ਇੰਨੀ ਬੇਇੱਜ਼ਤੀ।
ਬੇਇੱਜ਼ਤੀ ਤੇ ਤੇਰੀ ਮੈਂ ਅਜੇ ਕੀਤੀ ਨਹੀਂ ਆ, ਹੁਣ ਗਾੜੀ ਆਖੀ ਵੀ ਮੈਂ ਜਾਣਾ ਵਾ, ਨਾ ਲੱਲੀ ਕਿਤੇ ਮੇਰੇ ਲਾਗੇ ਤੂੰ।
ਆਏ ਬਾਬਾ, ਮੈਂ ਨਹੀਂ ਜਾਂਦਾ, ਤੁਸੀਂ ਚੱਲ ਜਿਆ ਕਰੋ ਨਾਲ ਉਹਦੇ।
ਆਹੋ। ਫਾਹ ਲੱਗਾ ਵਾ ਨਾ ਉੱਥੇ।
ਲਾਵਾਂ ਵੀ ਤੁਸੀਂ ਲੈ ਲੈਣੀਆਂ ਸੀਗਾ, ਮੇਰੀਆਂ ਕੱਲ੍ਹ ਹੀ ਦਵਾਈਆਂ।
ਮੈਂ ਚਪੇੜ ਮਾਰਨੀ ਆ।
ਆਹੋ।
ਲਾਵਾਂ ਲੈ ਲੈਣੀ ਆ। ਉਹਨਾਂ ਨੂੰ ਨਹੀਂ ਕਹਿ ਕੇ ਆਏ ਵੀ ਤੁਸੀਂ ਵੀ ਆ ਜਿਓ ਕਿਤੇ?
ਉਹ ਕਿਹਾ ਭਰਾਵਾ, ਹੁਣ ਉਹਨਾਂ ਦੀ ਮਰਜ਼ੀ ਆ ਕਿ ਨਾਲ ਲੈ ਆਉਂਦੇ।
ਨਾਲ ਲੈ ਆਉਂਦੇ। ਉਹਨਾਂ ਕਿਹਾ ਅਸੀਂ ਕੁਛ ਲੈਣਾ ਨੀਗਾ, ਉਤਰਾ ਹੀ ਆ ਜਿਓ, ਮਿਲ ਗਿਲ ਜਾਇਆ ਕਰੋ, ਡਰਿਆ ਨਾ ਕਰੋ ਕਿਸੇ ਗੱਲੋਂ।
ਤੇ ਦੇਣਾ ਵੀ ਉਹਨਾਂ ਕੀ ਹੈ ਜਹਾਜ਼।
ਆਹੋ, ਤੇ ਫਿਰ ਆਉਂਦੇ ਕਾਹਤੋਂ ਨੀ?
ਹੂੰ। ਲੈਣਾ ਨਹੀਂ, ਦੇਣਾ ਨਹੀਂ।
ਹੂੰ, ਜਾ ਜਾ ਕੇ ਕੰਮ ਕਰ।
ਕੰਮ ਕੀ ਕਰਾਂ ਮੰਮੀ, ਮੈਂ ਤਾਂ ਫਸਿਆ ਪਿਆ ਵਾਂ। ਉਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਨਹੀਂ ਵਿਆਹ ਕਰਾਉਣਾ, ਤੇ ਤੁਸੀਂ ਆਪੇ ਹੀ ਮੇਰੇ ਮਗਰ ਪੈ ਕੇ ਤੇ ਮੇਰਾ ਬੇੜਾ ਗਰਕ ਕਰਤਾ।
ਵੇ ਤੂੰ ਗੱਲ ਸੁਣ, ਤੂੰ ਕਦੋਂ ਮੈਨੂੰ ਕਿਹਾ ਸੀ ਮੈਂ ਨੀ ਵਿਆਹ ਕਰਾਉਣਾ?
ਕਿਹਾ ਨਹੀਂ ਸੀ ਤੁਹਾਨੂੰ ਮੈਂ ਜਦੋਂ ਕਹਿੰਦੇ ਛੱਡ ਦੇ ਸ਼ਰਾਬ ਤੇਰਾ ਵਿਆਹ ਨਹੀਂ ਹੋਣਾ, ਛੱਡ ਦੇ ਸ਼ਰਾਬ ਤੇਰਾ ਵਿਆਹ ਨਹੀਂ ਹੋਣਾ।
ਹੈਂ? ਹਾਂ, ਤੇ ਉਦੋਂ ਤੇ ਤੂੰ ਤਾਂ ਨਾ ਵੀ ਨਹੀਂ ਹੁੰਦਾ ਤੇ ਨਾ ਹੋਵੇ, ਸ਼ਰਾਬ ਨੀ ਮੈਂ ਛੱਡਣੀ, ਤੇ ਹੁਣ ਵਿਆਹ ਹੋ ਗਿਆ ਵਾ ਤੇ ਮਾੜੀ ਗੱਲ ਹੋਈ ਆ?
ਚਲੋ ਠੀਕ ਆ, ਤੁਹਾਡੇ ਨਾਲ ਨਹੀਂ ਮੇਰੇ ਕੋਲ ਜਿੱਤਿਆ ਜਾਂਦਾ।
ਸਹੁਰਿਆਂ ਵਾਲਾ ਬਣ ਗਿਆ ਵਾ ਤੇ ਵਿਆਹ ਹੋਇਆ ਫੇਰ ਹੀ ਬਣਿਆ ਵਾ।
ਬਣ ਗਿਆ।
ਹੁਣ ਇਹ ਥੋੜਾ ਵੀ ਸਹੁਰਿਆਂ ਦੀ ਲੱਤ ਫੜ ਕੇ ਵਿਆਹ ਰਹਿਣਾ ਉੱਥੇ, ਕਹਿਣਗੇ ਅਗਲੇ ਜਾਓ ਤੇ ਫੇਰ ਹੀ ਆਉਣਾ ਹੁੰਦਾ ਵਾ।
ਮੈਂ ਤੇ ਫੜੀ ਨਹੀਂ ਲੱਤ।
ਤੇ ਲੱਤ ਹੀ ਫੜੀ ਰਾਤ ਦੀ, ਹੋਰ ਕੀ ਫੜਿਆ ਸੀ? ਧੌਣ ਫੜੀ ਉਹਨਾਂ ਦੀ। ਜਾ ਚੱਲ ਜਾ, ਜਾ ਚੱਲ ਜਾ ਮੇਰੇ ਲਾਗੋਂ।
ਚਲੋ ਠੀਕ ਆ, ਚੁਗੋ ਧਨੀਆ ਫਿਰ।
ਚੁਗ ਲਿਆ ਵਾ ਆ ਪਿਆ ਧਨੀਆ, ਹੁਣ ਬਣਾਓ ਸਬਜ਼ੀ ਤੇ ਖਾਓ ਤੇ ਮੈਨੂੰ ਵੀ ਖਵਾਓ। ਏਡਾ ਹੈਗਾ ਹੀ ਚਵਲ ਜਿਹਾ, ਇੰਨਾ ਨੀ ਪੁੱਛਿਆ ਵੀ ਫੋਨ ਤੇ ਕਹਿਣ ਡਈ ਹਾਂ ਵੀ ਠੰਡ ਠੁੰਡ ਲੱਗ ਗਈ, ਵੀ ਦਵਾਈ ਦੂਈ ਲਈ ਮੰਮੀ, ਹੁਣ ਠੀਕ ਠਾਕ ਵਾਂ ਤੂੰ? ਚੇਤਾ ਭੁੱਲ ਗਿਆ। ਹੁਣ ਪੁੱਛੇ ਸਹੀ ਮੈਨੂੰ, ਫਿਰ ਦੱਸੂ ਇਹਨੂੰ ਮੱਤ ਮੈਂ। ਵਾਹਿਗੁਰੂ ਜੀ।
ਪ੍ਰਾਹੁਣਿਆਂ ਦੇ ਚੱਕਰਾਂ 'ਚ ਅਦਰਕ ਵੀ ਅੱਧਾ ਖਰਾਬ ਹੋ ਗਿਆ, ਚਾਰ ਪਾਉਣ ਵਾਸਤੇ ਲਿਆਂਦਾ ਸੀ ਉਹ। ਤੇ ਉਹ ਕਰਕੇ ਭੈਣ ਜੀ ਨਾਲ ਗੱਲਾਂ ਬਾਤਾਂ ਤੇ ਤਾਂ ਵੀ ਮੇਰੇ ਗੱਲ ਤਕਮਾ ਪਾ ਕੇ ਤੇ ਗਾਂਹ ਗਈ ਆ। ਆਪਣਾ ਵੀ ਕੰਮ ਭੰਨਿਆ, ਸੇਵਾ ਵੀ ਇੰਨੀ ਕੀਤੀ ਤੇ ਕੁਛ ਨਹੀਂ ਹਾਲ ਮੇਰਾ। ਤੇ ਇਹਨੂੰ ਆਂਦੇ ਆ ਨਾ ਬੰਦਾ ਏਦਾਂ ਸ਼ਦਾਈ ਹੁੰਦਾ ਨਾ, ਸੋਚ ਸੋਚ ਕੇ ਕਿੰਨੀ ਇਹਨਾਂ ਦਾ ਸੇਵਾ ਪਾਣੀ ਕੀਤਾ, ਕੰਮ ਮੇਰੇ ਜਿੰਨੇ ਸੀ ਸਭ ਉੱਥੇ ਦੇ ਉੱਥੇ ਹੀ ਅੜੇ ਰਹਿ ਗਏ। ਤੇ ਹੁਣ ਵੇਖ ਹਾਂ ਕੀ ਹਾਲ ਅਦਰਕ ਦਾ ਬਣ ਗਿਆ ਈ ਓ। ਜਿੰਨਾਂ ਨੇ ਲਿਆ ਕੇ ਦਿੱਤਾ ਫਿਰ ਮੇਰੇ ਦੁਆਲੇ ਹੋਣਾ, ਉਹ ਤੇ ਅੱਗੇ ਨਿੱਕੀ ਨਿੱਕੀ ਗੱਲ ਤੇ ਮੇਰੇ ਦੁਆਲੇ ਰਹਿੰਦੇ ਆ, ਆਹ ਨੀ ਤੂੰ ਕੀਤਾ, ਉਹ ਨੀ ਤੂੰ ਕੀਤਾ। ਨਾ ਕਦੀ ਉਹਨਾਂ ਚੱਜ ਨਾਲ ਸੁਣੀ, ਨਾ ਕਦੀ ਨਿਆਣਿਆਂ ਨੇ ਸੁਣੀ। ਜਿੰਨਾ ਕਿਸੇ ਦਾ ਮੈਂ ਮਰਜ਼ੀ ਕਰ ਲਾਂ, ਨਾ ਕੁਛ ਹਾਲ ਨੀਗਾ।
ਮੰਮੀ ਕੀ ਕਰਨ ਡੇ ਜੇ?
ਤੈਨੂੰ ਨੀ ਦਿਖਣ ਡਿਆ?
ਲੱਭਣ ਤੇ ਡਿਆ ਵਾ, ਤੁਹਾਨੂੰ ਪਤਾ ਤੇ ਹੈ ਪੰਜਾਬੀਆਂ ਦੀ ਆਦਤ, ਭਾਵੇਂ ਕੰਮ ਪਤਾ ਵੀ ਹੋਏ ਕੀ ਕਰਨ ਡੇ, ਪਰ ਪੁੱਛਣਾ ਪੈਂਦਾ।
ਆਹੋ, ਪੰਜਾਬੀ ਬਦਲਿਓ ਨਾ, ਖਾਣਾ ਪੀਣਾ ਸਭ ਕੁਝ ਬਦਲ ਲਿਆ, ਸਾਰਾ ਕੁਝ ਕਰ ਲਿਆ, ਬਾਹਰ ਦਾ ਖਾਂਦੇ ਚੰਗਾ ਚੋਖਾ, ਇਹ ਨਾ ਗੱਲਾਂ ਬਦਲਿਓ।
ਇਹ ਕੋ ਬਦਲਣੀ ਆ?
ਇਹ ਨਾ ਬਦਲਿਓ। ਕਿੱਦਣ ਦਾ ਅਦਰਕ ਪਿਆ ਤੈਨੂੰ ਨੀ ਪਤਾ ਲੱਗਣ ਡਿਆ? ਤੂੰ ਕਿੱਥੋਂ ਆਇਆ ਮੈਨੂੰ ਇਹ ਦੱਸ ਪਹਿਲੋਂ ਫਿਰਦਾ ਤੁਰਦਾ।
ਮੈਂ ਇਦਾਂ ਹੀ ਬਾਹਰੋਂ ਆਇਆ ਮੁੰਡੇ।
ਆਹ ਤਾਂ ਤੇਰੇ ਵਰਗੇ ਨਿਆਣੇ ਇਹੋ ਜਿਹੇ ਕੰਮ ਲਾਗੇ ਕਰਾ ਲੈਂਦੇ ਆ।
ਮੰਮੀ ਦੱਸ ਮੈਨੂੰ ਕੀ ਪਤਾ ਵਾ?
ਆਹੋ, ਪਤਾ ਨੀਗਾ।
ਤੇ ਭੂਈ ਚਲ ਗਈ ਆ?
ਤੈਨੂੰ ਨੀ ਦਿਖਣ ਡਿਆ?
ਹੈਂ?
ਤੈਨੂੰ ਨੀ ਦਿਖਣ ਡਿਆ?
ਮੈਂ ਪੁੱਛਣ ਡਿਆ ਵਾਂ ਤੁਹਾਨੂੰ।
ਆਹੋ, ਪੁੱਛਣ ਡਿਆ ਵਾਂ, ਜੇ ਹੁੰਦੀ ਤੇ ਮੇਰੇ ਲਾਗੇ ਬੈਠੀ ਹੋਣਾ ਸੀ ਉਹਨੇ ਵੀ।
ਮੈਂ ਅੱਜ ਰਹਿ ਕੇ ਆਈ ਰਹਿ ਹੋ।
ਫੇ ਮੰਨੀ ਨਾ ਉਹਨੇ।
ਲੈ।
ਅੱਗੇ ਬੜੀਆਂ ਮੰਨਦੀ ਸੀ ਉਹ ਤੁਹਾਡੀਆਂ, ਤੇ ਜਿਹੜੀ ਹੁਣ ਉਹਨੇ ਬੜੀ ਤੇਰੀ ਇੱਕ ਗੱਲ ਤੇ ਫੁੱਲ ਚੜਾਉਣੇ ਸੀਗੇ। ਕੋਈ ਚੰਗਾ ਮੇਰੇ ਗੱਲ ਤਕਮਾ ਪਾ ਕੇ ਗਈ ਆ।
ਕੀ ਹੋਇਆ ਹੁਣ?
ਹੋਇਆ ਵਾ, ਨਾਲੇ ਅਗਲੀ ਗੱਲਾਂ ਕਰ ਗਈ ਉਹਦੇ ਨਾਲ, ਹਰਿੰਦਰ ਦੇ ਨਾਲ ਜਿਹੜੀ ਆਈ ਸੀ, ਤੇ ਨਾਲੇ ਲੀੜਾ ਲੱਤੇ ਤਾਂ ਵੀ ਮੂੰਹ ਬਣਾ ਕੇ ਗਾਂਹ ਗਈ ਆ।
ਮੰਮੀ ਤੁਸੀਂ ਉਹ ਜਾਂਦੇ ਰਹਿੰਦੇ ਹੋ, ਭੂਆ ਨੇ ਕਾਹਦਾ ਮੂੰਹ ਬਣਾਉਣਾ ਹੈ?
ਹਾਂ, ਮੈਨੂੰ ਤੇ ਇੱਕ ਤੁਹਾਡੀ ਗੱਲ ਦੀ ਸਮਝ ਨਹੀਂ ਆਉਂਦੀ ਵੀਰ, ਜੇ ਪਿਓ ਆਇਆ ਚਲ ਗਈ ਸੁਮਨ, ਹੈਗੀ ਸੁਮਨ, ਕੀ ਸੁਮਨ, ਉਹ ਸੁਮਨ, ਜੇ ਤੂੰ ਆਇਆ ਬਾਹਰੋਂ ਹਾਏ ਭੂਆ, ਉਹ ਭੂਆ, ਅਰਮਾਨ ਆਇਆ ਬਾਹਰੋਂ ਕਿੱਥੇ ਭੂਆ, ਆ ਭੂਆ ਉਹ। ਮੈਂ ਨੀ ਵੀ ਮੇਰਾ ਵੀ ਕੋਈ ਆ ਘਰ ਦੇ ਵਿੱਚ ਵਜੂਦ ਹੈਗਾ ਕਿ ਨਹੀਂ ਹੈਗਾ।
ਤੇ ਮੰਮੀ ਮੈਂ ਕੀ ਕਹਿਤਾ ਵਾ? ਮੈਂ ਹੁਣ ਪੁੱਛਿਆ ਹੀ ਆ ਕੇ।
ਭੂਆ ਹੀ ਭੂਆ, ਭੂਆ ਹੀ ਪ੍ਰਧਾਨ ਮੰਤਰੀ ਦੀ ਭੈਣ ਬਣਾਈ ਆ ਕਿਤੇ।
ਲੈ ਮੈਂ ਪੁੱਛਿਆ ਵਾ ਵੀ ਮੈਂ ਕਿਹਾ ਭੂਈ ਚਲ ਗਏ ਆ ਕਿ ਨਹੀਂ?
ਪੁੱਛਿਆ ਹੀ ਆ। ਨਹੀਂ, ਮੇਰੇ ਬਾਰੇ ਵੀ ਕੋਈ ਪੁੱਛਿਆ ਵਾ ਵੀ ਮੰਮੀ ਪੀਤਾ ਚਾਹ ਪਾਣੀ, ਕਿਹੜਾ ਟਾਈਮ ਹੋ ਗਿਆ, ਕਦੋਂ ਦੀ ਤੂੰ ਸਵੇਰ ਦੀ ਲੱਗੀ ਆ, ਲਿਆ ਤੇਰੇ ਨਾਲ ਹੀ ਕੁਛ ਕਰਾ ਲਿਆ ਕਰੀਏ।
ਤੇ ਤੁਸੀਂ ਕੋ ਕਹਿੰਦੇ ਨਹੀਂ, ਹੁਣ ਸਾਨੂੰ ਆਪਣੇ ਤੋਂ ਆਪ ਥੋੜੀ ਪਤਾ ਲੱਗਣਾ ਵੀ ਕਿਹੜਾ ਕੰਮ ਕਰਨਾ ਵਾ ਕਿਹੜਾ ਨਹੀਂ।
ਆਹੋ, ਆਹ ਤੇ ਲਿਫਾਫੇ 'ਚ ਤੁਹਾਡੇ ਕੋਲ ਵੇਖਿਆ ਨਾ ਗਿਆ, ਫਰਿੱਜ 'ਚ ਖਾਣ ਵਾਲੀਆਂ ਚੀਜ਼ਾਂ ਹੁੰਦੀਆਂ ਉਹ ਤੇ ਵੇਖ ਲੈਂਦੇ, ਆਹ ਤੇ ਵੇਖਿਆ ਨਾ ਗਿਆ, ਇਹ ਵੀ ਖਰਾਬ ਹੋ ਗਿਆ, ਮੈਂ ਵੇਖ ਲਾਂ।
ਇਹ ਕੀ ਪਤਾ ਤੁਸੀਂ ਕਿੱਥੇ ਲੈਣ ਖੁੱਡੇ ਵਾੜਿਆ ਸੀ, ਨਾ ਲੱਭਿਆ ਤੇ ਹੈ।
ਆਹੋ, ਇਹ ਲੈਣ ਖੁੱਡੇ ਵਾੜਿਆ ਸੀ, ਜਿਹੜੀਆਂ ਚੀਜ਼ਾਂ ਲੈਣ ਖੁੱਡੇ ਵਾੜੀਆਂ ਹੁੰਦੀਆਂ ਉਹ ਤੇ ਝੱਟ ਤੁਹਾਨੂੰ ਲੱਭ ਜਾਂਦੀਆਂ ਖਾਣ ਨੂੰ।
ਤੁਹਾਡੇ ਨਾਲ ਨਾ ਗੱਲ ਕਰਨ ਦਾ ਨੱਬਿਆਂ ਦਾ ਘਾਟਾ ਵਾ।
ਨਾ ਕਰਿਆ ਕਰੋ, ਭੂਆ ਆਪਣੀ ਨੂੰ ਫੋਨ ਲਾ ਕੇ ਡਿਆ ਰਿਹਾ ਕਰੋ, ਮੇਰੇ ਨਾਲ ਨਾ ਕਰਿਆ ਕਰੋ ਤੁਸੀਂ।
ਜਦੋਂ ਮੰਮੀ ਨਾਲ ਗੱਲ ਕਰ ਲਓ ਉਦੋਂ ਵੀ ਪਿਆਰ ਨਾਲ ਨਹੀਂ ਬਸ ਬੋਲਣਾ, ਵੀ ਮੁੰਡਿਆਂ ਨਾਲ ਪਿਆਰ ਨਾਲ ਬੋਲਣਾ।
ਮੁੰਡੇ ਆਣ ਕੇ ਪਿਆਰ ਨਾਲ ਪੁੱਛ ਲਿਆ ਕਰਨ, ਹਾਂ ਮੁੰਡੇ ਪਿਆਰ ਨਾਲ ਮੇਰੇ ਨਾਲ ਗੱਲ ਕਰ ਲਿਆ ਕਰਨ।
ਮੈਂ ਤੇ ਪਿਆਰ ਨਾਲ ਪੁੱਛਿਆ ਵੀ ਮੰਮੀ ਕੀ ਕਰਨ ਡੇ ਜੇ।
ਹਾਂ, ਮੇਰੇ ਬਾਰੇ ਕੋਈ ਪੁੱਛਿਆ? ਮੰਮੀ ਭੂਆ ਕਿੱਥੇ, ਮੰਮੀ ਭੂਆ ਕਿੱਥੇ?
ਚਲੋ ਠੀਕ ਆ, ਹਾਂ, ਮੈਂ ਚੱਲਿਆ ਜੀ।
ਜਾ ਕੇ ਅੱਗੇ ਤੈਨੂੰ ਆਏ ਨੂੰ ਚਿਰ ਹੋ ਗਿਆ, ਜਾ। ਕੁਛ ਨੀ, ਮੈਨੂੰ ਤੇ ਨੀ ਆਇਆ ਘਰ ਦੀ ਕਿਤੇ ਸਮਝ ਨਾ ਆਈ ਆ ਨਾ ਆਉਣੀ ਆ, ਪਤਾ ਨੀ ਕੀ ਬਣਦਾ ਫਿਰਦਾ ਵਾ। ਕਦੀ ਨੀ ਕਦੀ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਚੰਗੀ ਆ, ਤੂੰ ਕਰਦੀ ਆ ਕੰਮ, ਨਾ ਜਿੰਨਾ ਮਰਜ਼ੀ ਕਰ ਲਾਂ, ਮੈਂ ਘਰ ਦਾ ਕੰਮ ਵੀ ਕਰ ਲਿਆ ਨਾ, ਉਹ ਵੀ ਉਦਣ ਬੜੇ ਭਲੇ ਮਾਨਸ ਜੇ ਬਣ ਕੇ, ਉਹ ਘਰ ਦਾ ਇੰਨਾ ਕੰਮ ਕਰਦੀ ਰਹੀ ਆ, ਉਹਨੂੰ ਦੇਣੇ ਨਹੀਂ ਸੀ। ਮੈਂ ਤਾਂ ਇੰਨਾ ਕਰਦੀ, ਮੈਨੂੰ ਤੇ ਕਦੀ ਕਿਸੇ ਨੇ ਕਿਹਾ ਨੀ ਵੀ ਸੁਖਵਿੰਦਰ ਲੈ ਹਾਂ ਤੂੰ ਵੀ ਕਿਤੇ ਸਿਆਲ ਗਰਮੀਆਂ ਵਾਲਾ ਬਣਾ ਲਿਆ ਕਰ। ਮੈਂ ਨੀ ਘਰ ਦਾ ਕੰਮ ਕਰਦੀ, ਮੈਂ ਵੀ ਤਾਂ ਘਰ ਦਾ ਹੀ ਕਰਦੀ, ਮੈਂ ਕਿਹੜਾ ਲੋਕਾਂ ਦਾ ਕਰਦੀ ਆ। ਐਵੇਂ ਆਂਦੇ ਔਰਤ ਦੀ ਜ਼ਿੰਦਗੀ ਨਾ ਕੁਛ ਨਹੀਂ ਹੁੰਦੀ, ਜਿੰਨਾ ਮਰਜ਼ੀ ਐ ਘਰ ਦੇ ਨਾਲ ਹੋਏ ਮਰ ਜਾਓ ਬਸ। ਫੇਰ ਲੋਕਾਂ ਐਵੇਂ ਗੱਲ ਬਣਾਈ ਆ ਵੀ ਫੇਰ ਅੰਤ ਵੇਲੇ ਵੀ ਉਹਨਾਂ ਨੂੰ ਹੀ ਡੀਕਣਾ ਵੀ ਉਹੋ ਹੀ ਲਿਆਉਣ ਤੇ ਉਹੋ ਹੀ ਪਾਉਣ।
ਮੰਮੀ ਜੀ, ਕੀ ਗੱਲ, ਠੀਕ ਨਹੀਂ ਜੇ?
ਹਾਂਜੀ। ਏਦਾਂ ਹੀ ਆ, ਉਦਾਂ ਹੀ ਪੈ ਗਈ ਹਾਂ ਮੈਂ ਲੰਮੀ।
ਠੀਕ ਨਹੀਂ ਕਿ ਜਾਂ ਨਾਰਾਜ਼ ਜੇ ਮੇਰੇ ਨਾਲ?
ਨਹੀਂ ਨਹੀਂ ਪੁੱਤ, ਮੈਂ ਤੇਰੇ ਨਾਲ ਕੀ ਨਾਰਾਜ਼ ਹੋਣਾ ਵਾ, ਨਾਰਾਜ਼ ਤੇ ਮੈਂ ਉਹਦੇ ਨਾਲ ਹਾਂ, ਸੋਨੂੰ ਨਾਲ ਹੀ।
ਚਲ ਮੰਮੀ ਜੀ, ਉਹਨਾਂ ਦੀ ਕਿਹੜੀ ਗਲਤੀ ਹੈ, ਮੇਰੇ ਕਾਰਨ ਹੀ ਉਹ ਵੀ ਲੇਟ ਹੋ ਗਏ ਆ।
ਆਹੋ, ਤੇ ਪਰ ਮੇਰੀ ਗੱਲ ਸੁਣ ਪੁੱਤ, ਮੈਂ ਫਿਰ ਇਕੱਲੀ ਰਹਿ ਜਾਂਦੀ ਆ ਇੱਥੇ ਹਨਾ, ਤੇ ਤੁਸੀਂ ਰਹਿ ਪਏ ਸੀ ਉੱਥੇ ਤੇ ਚੱਲ ਕੋਈ ਗੱਲ ਨਹੀਂ, ਤੇ ਅਗਲੇ ਦਿਨ ਤੁਹਾਨੂੰ ਮੈਂ ਕਿਹਾ ਸੀ ਸੋਖਤੇ ਆ ਜਾਓ ਤੇ ਤੁਸੀਂ ਆਏ ਨਹੀਂ ਸੋਖਤੇ ਵੀ। ਤੇ ਹੁਣ ਉਹ ਤੇ ਇਸ ਤਰ੍ਹਾਂ ਹੀ ਕਰਦਾ ਵਾ, ਉਹਨੇ ਤੇ ਕਹਿਣਾ ਨਹੀਂ ਤੈਨੂੰ, ਤੇ ਤੂੰ ਚੱਲ ਆਪ ਸਿਆਣੀ ਬਣਿਆ ਕਰ, ਇਸ ਤਰ੍ਹਾਂ ਨਾ ਕਰਿਆ ਕਰੋ।
ਨਹੀਂ ਮੰਮੀ ਜੀ, ਚੱਲ ਗਾਂਹ ਤੋਂ ਨਹੀਂ ਕਰਦੇ, ਹੁਣ ਤੁਹਾਨੂੰ ਪਤਾ ਦੋਵਾਂ ਘਰਾਂ 'ਚ ਜਾਣਾ ਟਾਈਮ ਤੇ ਲੱਗ ਹੀ ਜਾਂਦਾ ਆ।
ਚੱਲ ਉਹ ਤੇ ਮੈਂ ਮੰਨਨੀ ਆ ਤੇਰੀ ਗੱਲ, ਤੇ ਇਸ ਤਰ੍ਹਾਂ ਦਾ ਹੀ ਉਹ ਵੇਖ ਲਾ ਵੀ ਮੈਂ ਮਗਰੋਂ ਤੁਹਾਡੇ ਮੈਨੂੰ ਨਾ ਠੰਡ ਲੱਗ ਗਈ ਸੀਗੀ ਤੇ ਫਿਰ ਮੈਂ ਦਵਾਈ ਦਵੂਈ ਲਈ ਤੇ ਫੇਰ ਠੀਕ ਹੋਈ ਆ।
ਅੱਛਾ, ਠੀਕ ਨਹੀਂ ਤੁਸੀਂ?
ਮੈਂ ਦੱਸਿਆ ਸੀ ਸੋਨੂੰ ਨੂੰ।
ਉਹਨਾਂ ਤੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ।
ਜੇ ਉਹਨੇ ਤੇਰੇ ਨਾਲ ਨਹੀਂ ਪੁੱਤ ਗੱਲ ਕੀਤੀ ਤਾਂ ਮੈਨੂੰ ਕਿਹੜਾ ਉਹਨੇ ਆਣ ਕੇ ਪੁੱਛ ਲਿਆ ਵਾ ਵੀ ਹੋਰ ਹੋਰ ਗੱਲਾਂ ਮੇਰੇ ਨਾਲ ਕਰ ਗਿਆ ਸੀ, ਉਹ ਤੇ ਇੰਨਾ ਨਹੀਂ ਪੁੱਛਿਆ ਵੀ ਮੰਮੀ ਤੂੰ ਮੈਨੂੰ ਦੱਸਿਆ ਸੀ ਠੀਕ ਨਹੀਂ ਤੇ ਹੁਣ ਤੂੰ ਠੀਕ ਆ।
ਲੈ, ਉਹਨਾਂ ਦੇ ਦਿਮਾਗ 'ਚ ਨਹੀਂ ਆਈ ਹੋਣੀ।
ਦੱਸਿਆ ਸੀ ਮੈਂ, ਠੰਡੇ ਪਾਣੀ ਨਾਲ ਮੈਂ ਨਹਾ ਲਿਆ ਸੀਗਾ, ਲਾਈਟ ਬੰਦ ਸੀ ਜਦੋਂ ਮੈਂ ਨਹਾਉਣ ਲੱਗੀ ਹਾਂ ਸਵੇਰੇ ਸਵੇਰੇ ਤੇ ਗੀਜ਼ਰ ਛੱਡਿਆ ਨਾ, ਬੱਤੀ ਬੰਦ ਸੀ ਤੇ ਕੀ ਕਰਨਾ ਸੀ।
ਹੂੰ।
ਇਹਨੂੰ ਮੈਂ ਦੱਸਿਆ ਸੀਗਾ ਤੇ ਇਹ ਗਾੜੀਆਂ ਆਂਦਾ ਨਾ ਜਾਂਦੇ ਗੁਰਦੁਆਰਾ ਸਾਹਿਬ ਤੇ ਨਾ ਨਹਾਉਂਦੇ ਤੁਸੀਂ, ਠੰਡੇ ਨਾਲ ਨਹੀਂ ਨਹਾਉਣਾ।
ਚਲ ਮੰਮੀ ਜੀ, ਤੁਸੀਂ ਮੂੰਹ ਹੱਥ ਧੋ ਕੇ ਚੱਲ ਜਾਂਦੇ, ਫਿਰ ਕੀ, ਨਹੀਂ ਨਹਾਤਾ ਜਾਂਦਾ ਤੇ ਠੰਡਾ ਪਾਣੀ।
ਫਿਰ ਮੈਂ ਆਖਿਆ ਚੱਲ ਹੁਣ ਜਾਣਾ ਵਾ ਤੇ ਨਹਾ ਲੈਨੀ ਆ, ਤੇ ਫਿਰ ਮੈਨੂੰ ਠੰਡ ਲੱਗ ਗਈ ਮੁੜ ਕੇ।
ਦੱਸ, ਹੁਣ ਦਵਾਈ ਦੂਈ ਲਿਆਂਦੀ ਜੇ?
ਆਹੋ, ਲਈ ਦਵਾਈ ਦਵਾਈ ਤੇ ਫੇਰ ਹੀ ਠੀਕ ਹੋਈ ਆਂਗੇ। ਫਿਰ ਮੈਂ ਦਿਨੇ ਨਹਾਤਾ, ਫਿਰ ਪਾਣੀ ਗਰਮ ਕੀਤਾ, ਫਿਰ ਆ ਗਈ ਲਾਈਟ ਤੇ ਫਿਰ ਮੈਂ ਸਿਰ ਪਿੰਡੇ ਨਹਾਤਾ ਦਿਨੇ।
ਨਹੀਂ ਤੇ ਚੱਲ ਇਹ ਮੇਰੇ ਨਾਲ ਗੱਲ ਕਰਦੇ ਤੇ ਅਸੀਂ ਚੱਲ ਟਾਈਮ ਨਾਲ ਆ ਜਾਂਦੇ ਤੇ ਤਾਂ ਮੈਂ ਆਣ ਕੇ ਤੁਹਾਨੂੰ ਦਵਾਈ ਦੂਈ ਲਿਆ ਦੇਣੀ।
ਹਾਂ, ਤੇ ਤਾਂ ਹੀ ਤੇ ਮੈਨੂੰ ਇੱਥੇ ਗੁੱਸਾ ਵਾ ਵੀ ਦੱਸਿਆ ਵੀ ਮੈਂ ਹੈਗਾ ਸੀ ਵੀ ਮੈਂ ਠੀਕ ਨਹੀਂ ਆ ਤੇ ਆ ਜਾਓ ਗਾਂਹ ਹੁਣ, ਤੇ ਇਹਨੇ ਖਿਆਲ ਹੀ ਨਹੀਂ ਕੀਤਾ। ਜੇ ਜਾਂਦੇ ਹੁੰਦੇ ਨਾ ਆ ਜਾਇਆ ਕਰੋ ਟਾਈਮ ਨਾਲ, ਚੰਗਾ।
ਕੋਈ ਨਹੀਂ ਮੰਮੀ ਜੀ, ਗਾਂਹ ਤੋਂ ਅਸੀਂ ਜਾਇਆ ਕਰਾਂਗੇ, ਸਵੇਰੇ ਜਾਇਆ ਕਰਾਂਗੇ, ਸ਼ਾਮ ਨੂੰ ਆ ਜਾਇਆ ਕਰਾਂਗੇ।
ਆਹ, ਉਹਨਾਂ ਨੂੰ ਵੀ ਕਹਿਣਾ ਸੀ, ਉਹਨਾਂ ਪੁੱਛਿਆ ਨਹੀਂ ਵੀ ਉਹ ਆਏ ਨਹੀਂ ਮੁੜ ਕੇ?
ਆਹੋ, ਕਹਿੰਦੇ ਸੀਗੇ।
ਹਾਂ, ਕਿ ਜੀ ਨਹੀਂ ਕਰਦਾ ਭਾਬੀਆਂ ਦਾ ਉਹਨੂੰ?
ਨਹੀਂ ਜੀਤ ਕਰਦਾ ਸੀ, ਉਹ ਕਹਿੰਦੇ ਏਦਾਂ ਟਾਈਮ ਹੀ ਨਹੀਂ ਲੱਗਾ।
ਅੱਛਾ।
ਹਾਂਜੀ, ਹੁਣ ਆਉਣਗੇ ਕਿਸੇ ਦਿਨ।
ਆਹੋ, ਚੱਲ ਉਹਨੂੰ ਕਹੇ ਇਹ ਨਹੀਂ ਜ਼ਰੂਰੀ ਵੀ ਅਸੀਂ ਆਉਣਾ ਵਾ, ਮੰਮੀ ਵੀ ਘਰ ਇਕੱਲੇ ਰਹਿੰਦੇ ਆ ਤੇ ਚੱਲ ਤੁਸੀਂ ਵੀ ਗੇੜਾ ਗੂੜਾ ਮਾਰ ਜਿਆ ਕਰੋ।
ਆਹੋ।
ਦੋ ਜਾਣੇ ਆ, ਵੱਖਰੇ ਵੱਖਰੇ ਆ, ਇੱਕ ਕਦੀ ਉਹ ਆ ਗਏ ਕਦੀ ਉਹ ਆ ਜਾਣ ਕਰਨ।
ਹਾਂਜੀ, ਨਹੀਂ ਕਿਹਾ ਸੀ ਉਹਨਾਂ ਨੂੰ, ਉਹ ਆਪ ਹੀ ਕਹਿਣ ਡੇ, ਕਹਿੰਦੇ ਚੱਲ ਤੁਸੀਂ ਫੋਨ ਕਰਤਾ ਆਉਣ ਵਾਲਾ, ਨਹੀਂ ਤੇ ਅਸੀਂ ਆਉਣਾ ਸੀਗਾ।
ਅੱਛਾ ਅੱਛਾ।
ਹਾਂਜੀ, ਕੋਈ ਨਹੀਂ, ਹੋਰ ਰੋਟੀ ਰੂਟੀ ਖਾਧੀ ਹੈ?
ਹਾਂ, ਰੋਟੀ ਤੇ ਫਿਰ ਮੈਂ ਖਾ ਲਈ, ਬਣਾ ਲਈ ਸੀ ਰੋਟੀ ਕੇ।
ਅੱਛਾ।
ਹੁਣ ਧਨੀਆ ਧੁਨੀਆ ਚੁਗਿਆ ਵਾ, ਹੁਣ ਬਣਾਉਣੀ ਸਬਜ਼ੀ। ਮੈਂ ਕੀ ਪਤਾ,
ਕੋਈ ਨਹੀਂ ਮੰਮੀ ਜੀ, ਮੈਂ ਕਰ ਲੈਣੀ, ਕੋਈ ਗੱਲ ਨਹੀਂ, ਤੁਸੀਂ ਰੈਸਟ ਕਰ ਲਓ।
ਮੈਂ ਤੇ ਫਿਰ ਹੀਲਾ ਵਸੀਲਾ ਕਰਨ ਲੱਗ ਗਈ ਹਾਂ, ਮੈਂ ਕੀ ਪਤਾ ਆਉਣਾ ਵਾ ਅੱਜ ਵੀ ਕਿ ਜਾਂ ਨਹੀਂ ਆਉਣਾ, ਜਿਹੜੇ ਬੌੜੇ ਨਹੀਂਗੇ।
ਨਹੀਂ ਨਹੀਂ ਮੰਮੀ ਜੀ, ਆ ਜਾਣਾ ਹੀ, ਆਉਣਾ ਕਿਉਂ ਨਹੀਂ, ਤੁਸੀਂ ਕਿਹਾ ਸੀ ਤੇ ਬਸ ਚੱਲ ਸਵੇਰੇ ਨਹੀਂ ਆਏ, ਸ਼ਾਮਾਂ ਨੂੰ ਤੇ ਚੱਲ ਆ ਹੀ ਜਾਣਾ ਸੀਗਾ।
ਆਹੋ, ਮੈਂ ਤੇ ਫਿਰ ਲੱਗੀ ਹਾਂ ਸਬਜ਼ੀ ਕੱਟ ਕੇ ਤੇ ਲਾਉਣ ਤੜਕਾ।
ਚਲੋ ਕੋਈ ਨਹੀਂ, ਤੁਸੀਂ ਪੈ ਜਾਓ ਲੰਮੇ, ਮੈਂ ਬਣਾ ਲੈਣੀ ਆ ਸਬਜ਼ੀ, ਕੋਈ ਗੱਲ ਨਹੀਂ।
ਚੱਲ ਠੀਕ ਆ।
ਹਾਂਜੀ।
ਇਹਨੂੰ ਵੀ ਮੈਂ ਵਿਚਾਰੀ ਨੂੰ ਕੀ ਕਵਾਂ, ਇਹਦਾ ਤੇ ਮੈਨੂੰ ਇਹ ਆਉਂਦਾ ਹੀ ਵੀ ਉੱਥੋਂ ਵੀ ਕੀ ਪਤਾ ਭਰਜਾਈਆਂ ਕਿਸ ਤਰ੍ਹਾਂ ਦਾ ਵਿਵਹਾਰ ਕਰਦੀਆਂ ਰਹੀਆਂ ਇਹਦੇ ਨਾਲ, ਕਿੱਦਾਂ ਦਾ ਨਹੀਂ ਕਰਦੀਆਂ ਰਹੀਆਂ, ਹਨਾ। ਤੇ ਜੇ ਇਹਨੂੰ ਉੱਥੇ ਵੀ ਪਤਾ ਨਹੀਂ ਸੁੱਖ ਮਿਲਿਆ ਵਾ ਕਿ ਨਹੀਂ ਮਿਲਿਆ, ਤੇ ਜੇ ਮੈਂ ਵੀ ਇਹਦੇ ਨਾਲ ਇਦਾਂ ਹੀ ਕਰੂੰਗੀ ਤੇ ਫਿਰ ਇਹਨੇ ਕਹਿਣਾ ਨਾ ਮੇਰੀ ਉੱਥੇ ਮਾਂ ਸੀ ਤੇ ਜੇ ਇੱਥੇ ਮਿਲੀ ਆ ਤੇ ਇਹ ਵੀ ਮੈਨੂੰ ਮਾਂ ਦਾ ਪਿਆਰ ਨਹੀਂ ਦੇਣ ਡਈ, ਹਨਾ। ਇਹਨੂੰ ਵਿਚਾਰੀ ਨੂੰ ਮੈਂ ਕੀ ਕਹਿਣਾ ਵਾ, ਚੱਲ ਕੋਈ ਨਹੀਂ।
ਵੀਰ।
ਆਇਓ ਅੰਮੀ।
ਕੀ ਕਰਨ ਡਿਆ ਵਾ?
ਕੁੱਖ ਨੀ ਅੰਮੀ, ਵਿਹਲਾ।
ਮੰਮੀ ਕਿੱਥੇ ਆ?
ਮੰਮੀ ਕੋਠੇ ਤੇ।
ਅੱਛਾ, ਕੀ ਕਰਨ ਡੇ?
ਕਰਨ ਦਾ ਤੇ ਮੰਮੀ ਪਤਾ ਨਹੀਂ, ਗਾਣਾ ਗੁਣਾ ਖਾ ਕੇ ਆ ਗਿਆ ਸੀ ਮੈਂ ਮੰਮੀ।
ਹਾਂ। ਲੈ, ਤੇਰੇ ਦੁਆਲੇ ਹੋ ਗਈ ਆ?
ਆਹੋ।
ਕਿਹੜੀ ਗੱਲੋਂ, ਕੀ ਹੋਇਆ ਵਾ?
ਪਤਾ ਨਹੀਂ, ਮੈਂ ਬਾਹਰੋਂ ਆਇਆ ਸੀ। ਮੈਂ ਕਿਹਾ ਚੱਲ ਕੋਠੇ ਜਾਨਾ ਵਾ, ਤੇ ਕੋਠੇ ਮੈਂ ਗਿਆ, ਮੰਮੀ ਨੂੰ ਪੁੱਛਿਆ ਵਾ ਕੀ ਕਰਨ ਡੇ, ਤੇ ਮੈਂ ਉਹ ਮੇਰੇ ਦੁਆਲੇ ਹੋ ਗਏ।
ਅੱਛਾ। ਤੂੰ ਬਾਹਰ ਜ਼ਿਆਦਾ ਟਾਈਮ ਲਾ ਕੇ ਆਇਆ ਹੋਣਾ ਤਾਂ ਕਰਕੇ।
ਨਹੀਂ ਨਹੀਂ, ਮੈਂ ਤਾਂ ਸਗੋਂ ਆ ਗਿਆ ਉਸੇ ਵੇਲੇ ਹੀ।
ਹਾਂ।
ਹਾਂ।
ਫੇਰ ਕਿਉਂ ਉਹਨੇ ਇੰਨੇ ਗੁੱਸੇ 'ਚ ਰਹਿਣਾ?
ਪਤਾ ਨਹੀਂ ਕੀ ਗੱਲ ਹੋਈ।
ਚਲੋ, ਹੋ ਸਕਦਾ ਸੁਮਨ ਗਈ ਆ ਘਰੋਂ, ਘਰ ਵੀ ਤੁਹਾਡਾ ਖਾਲੀ ਖਾਲੀ ਜਿਹਾ ਲੱਗਣ ਡਿਆ ਵਾ, ਤਾਂ ਹੋ ਗਈ ਹੋਵੇ ਭਾਵੇਂ।
ਮੰਮੀ ਚਲੋ ਇਹ ਤਾਂ ਨਹੀਂ ਗੱਲ ਹੈਗੀ, ਪਰ ਹੁਣ ਮੇਰੇ ਦੁਆਲੇ ਰਹਿੰਦੀ ਮੰਮੀ, ਬੜੀ ਗੁੱਸੇ 'ਚ ਰਹਿੰਦੀ, ਪਤਾ ਨਹੀਂ ਕੀ ਗੱਲ।
ਹੂੰ।
ਹੂੰ।
ਚਲੋ ਓਦਾਂ ਹੀ ਵੀਰ, ਤੂੰ ਫਿਰ ਕਿਸੇ ਗੱਲੋਂ ਖਿਝਾਇਆ ਖੁਝਾਇਆ ਹੋਣਾ ਵਾ, ਤਾਂ ਹੋ ਗਈ ਹੋਣੀ।
ਨਾ ਨਾ ਮੰਮੀ, ਤੁਹਾਨੂੰ ਪਤਾ ਹੀ ਆ ਮੇਰਾ, ਮੈਂ ਤੇ ਵਾਧੂ ਕੋਈ ਗੱਲ ਹੀ ਨਹੀਂ ਕਰਦਾ ਗਾੜੀ।
ਹਾਂ।
ਹੂੰ।
ਠੀਕ ਆ, ਚੱਲ ਕੋਈ ਗੱਲ ਨਹੀਂ, ਮੈਂ ਵੇਖਨੀ ਭਲਾ।
ਆਹੋ, ਚੱਲ ਜਾਓ ਕੋਠੇ ਤੇ ਜੇ।
ਠੀਕ ਆ।
ਹਾਂਜੀ।
ਕੀ ਕਰਨ ਡਈ, ਅਚਾਰ ਪਾਉਣ ਡਈ ਆ?
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਬਹਿ ਜਾਓ।
ਲੈ ਅਦਰਕ, ਭੈਣਾ ਤੂੰ ਤੇ ਓਦਾਂ ਹੀ ਬੜੀ ਗਰਮ ਰਹਿਨੀ, ਤੂੰ ਉੱਤੋਂ ਅਦਰਕ ਪਾਈ ਜਾ, ਅਚਾਰ ਖਾਈ ਜਾ।
ਕੀ ਹੋ ਗਿਆ? ਨਹੀਂ ਗਰਮ ਕਾਹਦਾ ਹੋਣਾ ਈ ਓ?
ਗਰਮ ਤੂੰ ਮੁੰਡੇ ਨਾਲ ਕਿਹੜੀ ਗੱਲੋਂ ਹੋਈ?
ਮੁੰਡੇ ਨਾਲ ਕੀ ਅੜੀਏ ਦੀਦੀ, ਕੱਲੀ ਕਰ ਕਰ ਕੰਮ ਮੈਂ ਖੱਪ ਚੱਲੀ ਆਂ।
ਹਾਂ। ਅੱਛਾ।
ਤੇ ਵੀ ਆਣ ਕੇ ਸਤਾਉਂਦੇ, ਗੱਲ ਕੋਈ ਨਹੀਂ ਕਰਦੇ। ਮੇਰੇ ਨਾਲ ਕਦੀ ਨਹੀਂ ਇਹਨਾਂ ਨੇ ਕਿਹਾ ਵੀ ਤੂੰ ਕੀ ਕਰਦੀ ਆ ਮੰਮੀ, ਕਿਤੇ ਬਹਿ ਜਾ, ਤੈਨੂੰ ਚਾਹ ਦਾ ਕੱਪ ਬਣਾ ਦਈਏ। ਆਉਂਦਿਆਂ ਭੂਆ ਨਹੀਂ ਆਈ, ਭੂਆ ਨਹੀਂ ਆਈ, ਭੂਆ ਕਿੱਥੇ ਆ, ਬਸ ਪਿਓ ਆਇਆ, ਭੈਣ ਕਿੱਥੇ, ਮੈਂ ਸੁਮਨ ਕਿੱਥੇ, ਸੁਮਨ ਕਿੱਥੇ, ਇਹੋ ਹੀ ਕੁਛ ਹੁੰਦਾ ਈ ਓ। ਫਿਰ ਅੜੀਏ ਗੁੱਸਾ ਚੜਦਾ ਨਹੀਂ, ਸਾਰਾ ਦਿਨ ਇੱਕ ਬੰਦੇ ਨੇ ਡਏ ਰਹਿਣਾ ਤੇ।
ਚੱਲ ਕੋਈ ਨੀ, ਨਿਆਣੇ ਆ ਅਜੇ, ਨਿਆਣਿਆਂ ਨੂੰ ਕੀ ਸਮਝ ਵਾ। ਕੋਈ ਗੱਲ ਨੀ।
ਉਹ ਤੇ ਹੈ ਹੀ ਆ, ਪਰ ਕਿਸੇ ਵੇਲੇ ਬੰਦਾ ਫਿਰ ਕੱਲਾ ਜਦੋਂ ਬਹਿੰਦਾ ਸੋਚਦਾ, ਫਿਰ ਕਈ ਖਿਝ ਤੇ ਚੜ੍ਹ ਹੀ ਜਾਂਦੀ ਆ ਨਾ।
ਹਾਂ। ਚੱਲ ਅੜੀਏ ਖਿਝ ਨਾ, ਤੂੰ ਮੈਨੂੰ ਇਹ ਦੱਸ ਵੀ ਕੀ ਦਿੱਤਾ ਫਿਰ ਸੁਮਨ ਨੂੰ?
ਇਹੋ ਗੱਲ ਸੁਣ ਕੇ ਫੇਰ ਤੁਸੀਂ ਕਹਿਣਾ ਵੀ ਸੁਖਵਿੰਦਰ ਏਦਾਂ ਆਂਦੀ ਆ।
ਹਾਂ।
ਖਿਜਣ ਦੀ ਗੱਲ ਸੁਣ ਲਾ ਵੀ ਕੰਮਾਂ ਕਾਰਾਂ ਦੇ ਵਿੱਚ ਮੈਂ ਕੱਪੜੇ ਬਣਾ ਕੇ ਲਿਆਂਦੇ ਸੀ ਤੇ ਤੁਹਾਨੂੰ ਵਿਖਾਲਣ ਦਾ ਟਾਈਮ ਨਹੀਂ ਲੱਗਾ।
ਅੱਛਾ। ਹੂੰ।
ਉਹ ਚੱਲੇ ਦਵਾ ਦਵ ਤੇ ਫਿਰ ਦਵਾ ਦਵ ਅਲਮਾਰੀ ਚੋਂ ਕੱਢ ਕੇ ਲਿਫਾਫਾ ਤੇ ਫਿਰ ਉਹਨੂੰ ਫੜਾਇਆ ਵੀ ਆ ਲੈ।
ਜਾ ਨੀ ਭੈਣਾ, ਐਵੇਂ ਫਫੜੇ ਨਾ ਪਾ। ਹੁਣ ਤੇ ਤੂੰ ਫਫੜੇ ਪਾਉਣੇ ਹੀ ਆ।
ਹਾਏ ਨਹੀਂ ਦੀਦੀ, ਮੈਨੂੰ ਅੱਗੇ ਪਤਾ ਹੈ। ਹਾਏ ਨਹੀਂ ਨਹੀਂ, ਫਿਰ ਵੇਲਾ ਤੁਸੀਂ ਆਂਦੇ ਨਾ ਤਾਂ ਹੀ ਮੈਂ ਖਿੱਚਦੀ ਜੇ।
ਹੈਂ? ਵਿਖਾਲਣ ਦਾ ਕਿਉਂ ਨੀ ਟਾਈਮ ਲੱਗਾ?
ਹਾਂ,
ਘੱਲਦੀ ਹਾਂ ਵੀਰ ਨੂੰ ਘਰ, ਮੈਨੂੰ ਮਾਰਦੀ ਹਾਂ ਆਵਾਜ਼।
ਇਹੋ ਤੇ ਤੁਹਾਨੂੰ ਦੱਸਣ ਡਈ ਆ ਵੀ ਤਾਂ ਹੀ ਮੈਂ ਖਿੱਚਣ ਦੀ, ਮੈਂ ਕੱਲੀ ਘਰ ਹੀ ਹੈਗੀ ਆ, ਕੰਮਾਂ ਦੇ ਵਿੱਚ ਨਹੀਂ ਮੇਰਾ ਟਾਈਮ ਲੱਗਦਾ।
ਹੈਂ?
ਹੁਣ ਦੇ ਕੇ ਤੇ ਹੁਣ ਮੈਨੂੰ ਕਹਿਣ ਲੱਗੀ ਉੱਤੋਂ ਦੀ ਵਲਣ ਲੱਗੀ ਆ।
ਨਹੀਂ ਨਹੀਂ, ਦੱਸ ਤੁਹਾਨੂੰ ਕਿਉਂ ਨਹੀਂ ਵਿਖਾ ਲੈਣੇ? ਮੈਂ ਵਿਖਾ ਲੈਣੇ ਸੀ ਤੇ ਤੁਸੀਂ ਕੀ ਦਿੱਤਾ ਦੀਦੀ ਫਿਰ?
ਤੈਨੂੰ ਪਤਾ ਹੀ ਹੋਣਾ ਵਾ।
ਹਾਏ ਦੱਸ, ਮੇਰੇ ਨਾਲ ਗੱਲ ਕਰਦੀ ਆ, ਮੇਰੇ ਨਾਲ ਨਹੀਂ ਕਰਕੇ ਗਈ ਉਹ।
ਨਾ ਤੂੰ ਭਰਜਾਈ ਤੇ ਨਾਲ ਅਗਲੀ ਨੇ ਗੱਲ ਨਾ ਕੀਤੀ ਹੋਊਗੀ।
ਨਹੀਂ ਨਹੀਂ, ਮੇਰੇ ਨਾਲ ਨਹੀਂ ਕੀਤੀ। ਉਹ ਤਾਂ ਤੁਹਾਡੇ ਘਰ ਆਉਂਦਿਆਂ ਪਤਾ ਨਹੀਂ ਕੀ ਉਹਨਾਂ ਨੂੰ ਹੋਇਆ, ਦਵਾ ਦਵ ਤੁਰ ਪਏ, ਚੱਲੀਏ ਚੱਲੀਏ ਚੱਲੀਏ।
ਜਾਣਾ ਸੀਗਾ, ਮੇਰੀ ਸੁਣ ਗੱਲ।
ਕਿਉਂ, ਕੀ ਹੋਇਆ?
ਉਦਣ ਮੈਂ ਪੁੱਛਿਆ ਵੀ ਸੱਸ ਦਾ ਕਿੱਦਾਂ ਦਾ ਸੁਭਾਅ ਵਾ, ਤੇ ਬੜੇ ਫਫੜੇ ਪਾਵੇ, ਨਾ ਦੀਦੀ ਮੇਰੇ ਤੇ ਸੱਸ ਇੰਨੀ ਚੰਗੀ, ਅਜੇ ਘਰੋਂ ਕੱਲ ਨਿਕਲੇ ਹੀ ਆ ਤੇ ਉਸੇ ਵੇਲੇ ਸੱਸ ਦਾ ਫੋਨ ਆ ਗਿਆ।
ਅੱਛਾ, ਏਦਾਂ ਹੀ ਭੈਣ ਆਂਦੀ। ਅੱਛਾ ਅੱਛਾ,
ਉਹ ਤੇ ਕਿਤੇ ਲਾਲ ਪੀਲੀ ਮੁੰਡੇ ਆਪਣੇ ਦੇ ਨਾਲ, ਤੁਸੀਂ ਇੰਨੇ ਦਿਨਾਂ ਦੇ ਗਏ ਹੋ, ਇਹਨਾਂ ਦੇ ਮੈਨੂੰ ਵੇਖਿਆ ਨਾ ਤੇ ਮੈਂ ਤੇ ਸਾਰੀ ਗੱਲ, ਆਹੋ ਮੈਂ ਤੇ ਇਹਨਾਂ ਦੀ ਸਾਰੀ ਗੱਲ ਸੁਣ ਲਈ ਜਦੋਂ ਫੋਨ ਆਉਣ ਡਿਆ ਸੀ ਸਾਡੇ ਬੂਹੇ 'ਚ ਹੀ ਅਜੇ ਨਿਕਲੇ ਤੇ ਉਹਦਾ ਮਾਂ ਦਾ ਫੋਨ ਆ ਗਿਆ।
ਓ ਹਾਏ, ਇੱਕ ਰਾਤ ਤੇ ਆਏ। ਅੱਛਾ, ਦੱਸ
ਤੇ ਉਹ ਤੇ ਬੜੀ ਲਾਲ ਪੀਲੀ ਆਉਂਦੇ ਆਉਂ ਜਿੱਦਾਂ ਫੋਨ 'ਚ ਜੁੰਡੇ ਜੁੰਡੀ ਹੋ ਜਾਣਾ ਹੁੰਦਾ ਮੁੰਡੇ ਦੇ ਨਾਲ।
ਵੇਖ ਲਓ। ਪਰ ਇਹ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਦੀਦੀ, ਸੁਮਨ ਦੀ ਦਾਤ ਹੀ ਦੇਣੀ ਪਊਗੀ।
ਹਾਂ ਹੂੰ ਹੂੰ
ਵੇਖ ਲਾ, ਕੱਲ ਉੱਥੇ ਗਈ, ਸੱਸ ਦੀਆਂ ਕਿੰਨੀਆਂ ਸਿਫਤਾਂ ਤੇ ਸਾਡੀਆਂ ਤੈਨੂੰ ਕੀ ਦੱਸਾਂ ਵੀ ਮੈਂ ਤੈਨੂੰ ਹੋਰ ਦੱਸਣੀਆਂ ਸੀ, ਮੇਰਾ ਇਹੋ ਗੱਲੋਂ ਟਾਈਮ ਹੀ ਨਹੀਂ ਲੱਗਾ।
ਆਹੋ।
ਵੇਖ ਲਾ ਇਹਨਾਂ ਦੇ ਵਿੱਚ ਅਚਾਰ ਵੀ ਅੰਤਰਾ ਸੜ ਜਾਣ ਲਿਆਂਦਾ ਤੇ ਉਹ ਅਦਰਕ ਵੀ ਖਰਾਬ ਹੋ ਗਿਆ।
ਅੱਛਾ
ਉਹ ਨਾ ਹਰਿੰਦਰ ਨਹੀਂ ਆਈ ਉਹਨਾਂ ਦੀ ਉਦਣ, ਜਿਉਂ ਲੱਗੀ ਉਹ ਭੈਣ ਬਹਿ ਕੇ ਉਹਨਾਂ ਨਾਲ ਸਾਡੀਆਂ ਚੁਗਲੀਆਂ ਕਰਨ, ਉਹ ਕਰੀ ਗਏ।
ਅੱਛਾ। ਹੂੰ
ਇਹਨੇ ਮਾਂ ਦੀ ਧੀ ਨੇ ਇੱਕ ਵਾਰੀ ਨਹੀਂ ਕਿਹਾ ਵੀ ਮੇਰੀਆਂ ਭਰਜਾਈਆਂ ਚੰਗੀਆਂ।
ਆਹੋ, ਇਹਨੇ ਕਾਹਦੇ ਲਈ ਕਹਿਣਾ ਵਾ, ਇਹਦੇ ਭਰਜਾਈਆਂ ਨੂੰ ਸਾਰੀ ਉਮਰ ਬਰਿਆਈ ਦਿੰਦੀ ਆਈ ਆ।
ਹੂੰ ਆਹ ਤੇ ਕੱਲ ਉੱਥੇ ਗਈ ਤੇ ਕਿਤੇ ਸੱਸ ਦੀਆਂ ਸਿਫਤਾਂ ਨਾ ਕਰਦੀ ਤੇ ਉਹ ਵੇਲਾ ਫੋਨ 'ਚ ਕੀ ਕਰਨ ਡਈ ਸੀ ਉਹ।
ਆਹੋ। ਨਹੀਂ ਉਦਣ ਮੈਂ ਗਈ ਨਹੀਂ ਮੇਰੇ ਕੋਲ, ਤੇ ਪਰ ਦਿਨ ਮੈਂ ਪੁੱਛਿਆ, ਮੈਂ ਚੱਲ ਦੱਸ ਨਾ ਮੈਨੂੰ ਸੁਭਾਅ ਸੁਭੂ ਕਿੱਦਾਂ ਦਾ ਵਾ।
ਅੱਛਾ,
ਨਾ ਦੀਦੀ ਮੈਂ ਤੇ ਆਪਣੀ ਨੀਂਦੇ ਸੌਣੀ, ਮੈਂ ਆਪਣੀ ਨੀਂਦੇ ਉੱਠਦੀ ਆ।
ਹੂੰ
ਉਹਨੇ ਤੇ ਕਿਤੇ ਐ ਸਫਾਈ ਦਿੱਤੀ ਜਿੱਦਾਂ ਕਿਤੇ ਬਹੁਤ ਹੀ ਕਿਤੇ।
ਆਹ ਤੇ ਤੁਹਾਨੂੰ ਤੇ ਆ ਮੈਂ ਗੱਲਾਂ ਦੱਸੀਆਂ ਹੀ ਨਹੀਂ।
ਹੈਂ ਅਸੀਂ ਵੇਲਾ ਸਾਰੀ ਉਮਰ ਚੰਗੀਆਂ ਚਾਹੇ ਮਾੜੀਆਂ, ਸਾਡੀ ਥੋੜਾ ਸਿਫਤ ਕਰਨੀ ਆ, ਸਾਨੂੰ ਤੇ ਬਰਿਆਈ ਦੇਣੀ।
ਨਾ ਨਾ, ਸਾਡੀ ਨਹੀਂ ਕੀਤੀ ਬਰਿਆਈ।
ਨਹੀਂ ਹੂੰ
ਭੈਣਾ ਬਰਿਆਈ ਜੀ ਬਰਿਆਈ, ਉਹਨੇ ਤੇ ਕੁਛ ਛੱਡਿਆ ਨਹੀਂ। ਕਿਤੇ ਮੈਂ ਵਿਹਲੀ ਹੁੰਦੀ ਨਾ ਤੇ ਫੇਰ ਤੁਹਾਨੂੰ ਦੱਸਦੀ। ਤੁਸੀਂ ਆਂਦੇ ਤੇ ਹੈਗੇ ਨਾ ਸੁਖਵਿੰਦਰ ਖਿੱਚਦੀ ਆ, ਤਾਂ ਮੈਨੂੰ ਸੋਚ ਸੋਚ ਕੱਲੀ ਨੂੰ ਫੇਰ ਆਉਂਦਾ ਹੀ ਉਹ ਵੀ ਆਇਆ ਅਸੀਂ ਕਰਦੇ ਵੀ ਚੰਗਾ ਤੇ ਕਦੀ ਸਾਨੂੰ ਕਿਸੇ ਨੇ ਚੰਗਾ ਨਹੀਂ ਕਿਹਾ, ਮਾੜਾ ਹੀ ਕਹਿੰਦੇ ਹੀ ਉਹ, ਬਸ ਮਾੜਾ ਹੀ ਕਹਿੰਦੀ ਉਹ ਇਹ ਕੁੜੀ।
ਅੱਛਾ। ਹੂੰ ਹੂੰ ਹੂੰ
ਹੈਂ, ਇੱਥੇ ਕਿਤੇ ਸੱਸ ਦੀਆਂ ਸਿਫਤਾਂ ਦੇ ਪੁੱਲ ਬੰਨ ਦਿੱਤੇ ਤੇ ਜੇ ਉਹ ਗੱਲਾਂ ਕਾਂਡੀ ਹਰਿੰਦਰ ਤੇ ਤੂੰ ਉਹਦਾ ਮੂੰਹ ਭੰਨ।
ਨਹੀਂ। ਅੱਛਾ।
ਮੈਂ ਕੀ ਮਾੜਾ ਮੁੜ ਕੇ ਕਹਿਤਾ? ਮੈਂ ਮੁੜ ਕੇ ਇੰਨਾ ਕਿਹਾ, ਮੈਂ ਤੂੰ ਸੁਮਨ ਉਹਦਾ ਮੂੰਹ ਭੰਨਦੀ ਆ ਕੀ?
ਹੂੰ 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 ਹੂੰ
ਉਹਨੂੰ ਪਤਾ ਹੀ ਆਂਦੀ ਤੁਹਾਡੀ ਸੱਚਾਈ ਦਾ, ਤਾਂ ਉਹਨੂੰ ਪਤਾ ਹੀ ਆ ਤੁਹਾਡੀ ਸੱਚਾਈ ਦਾ। ਕੀ ਸਾਡੀ ਸੱਚਾਈ ਦਾ ਪਤਾ ਕੀ ਇਹਨੂੰ ਫਾਹੇ ਲਾਇਆ ਇਹ?
ਨਹੀਂ ਮੇਰੀ ਗੱਲ ਸੁਣ, ਉਹਦਾ ਕੀ ਮਤਲਬ ਸੀ ਤੀਜੇ ਥਾਂ ਆਣ ਕੇ ਉੱਠ ਕੇ ਤੇ ਸਾਡੇ ਘਰ 'ਚ ਦਖਲਅੰਦਾਜ਼ੀ ਦੇਣ ਦਾ?
ਇਹੋ ਤੇ ਮੈਂ ਕਿਹਾ, ਮੈਂ ਕਿਹਾ ਹਰ ਘਰ 'ਚ ਗੱਲ ਹੋ ਜਾਂਦੀ ਆ, ਕਿਹੜੇ ਘਰ 'ਚ ਨਹੀਂ ਗੱਲ ਹੁੰਦੀ?
ਹੈਂ ਆਹੋ। ਨਹੀਂ ਉਹਨੇ ਬੜੀ ਆਪਣੀ ਭਰਜਾਈਆਂ ਨਾਲ ਲਾ ਕੇ ਖਾਧੀ ਆ।
ਇਹ ਤੇ ਹੁਣ ਇਹਦੇ ਦਿਮਾਗ ਦੀ ਗੱਲ ਸੀ ਨਾ ਵੀ ਉਹਨੂੰ ਕਹਿੰਦੀ, ਇਹਨੇ ਨੀ ਮਾਂ ਦੀ ਧੀ ਨੇ ਕੁਛ ਵੀ ਕਿਹਾ।
ਆਹੋ।
ਫੇਰ ਮੇਰੀ ਸੁਣ ਲਓ, ਜੇ ਮੈਂ ਸੁਣ ਵੀ ਲਈਆਂ ਸਾਰੀਆਂ, ਫੇਰ ਮੈਂ ਕੁੜੀ ਨੂੰ ਕਿਹਾ ਤੇ ਭੈਣਾ ਫੇਰ ਮਿਰਚਾਂ ਲੱਗੀਆਂ ਤੇ ਫਿਰ ਮੈਂ ਕੱਪੜੇ ਦਿੱਤੇ ਤੇ ਤਾਂ ਵੀ ਐਡਾ ਮੂੰਹ ਬਣਾ ਕੇ ਲੈ ਕੇ ਗਈ, ਰਹਿਣ ਦੇਣੇ ਸੀ, ਰਹਿਣ ਦੇਣੇ ਸੀ, ਏਦਾਂ ਹੀ ਕਰੀ ਗਈ।
ਅੱਛਾ। ਹੂੰ
ਮੈਂ ਦੱਸ ਨਾ ਵੀ ਤੂੰ ਮੈਨੂੰ ਇੰਨੀ ਗੱਲ ਕਹੀ ਕਿਉਂ ਵਾ?
ਕੱਪੜਿਆਂ ਨਾਲ ਵੀ ਨੀ ਖੁਸ਼ ਹੋਈ।
ਉਹ ਇਹੋ ਹੀ ਕਰੀ ਗਈ, ਉਹਨੂੰ ਪਤਾ ਸੀ ਸਾਰਾ।
ਇਹਨੇ ਨੀ, ਮੇਰੀ ਗੱਲ ਸੁਣ ਸੁਖਵਿੰਦਰ, ਇਹਨੇ ਨੀ ਇੱਥੇ ਖੁਸ਼ ਰਹਿਣਾ, ਜੋ ਮਰਜ਼ੀ ਇਹਦੇ ਨਾਲ ਕਰ ਲਓ।
ਨਾ ਨਾ, ਤੁਸੀਂ ਆਂਦੇ ਤੇ ਹੈਗੇ ਸੀ ਨਾ ਵੀ ਸੁਖਵਿੰਦਰ ਤੂੰ ਇਹਨੂੰ ਏਦਾਂ ਕਹਿੰਦੀ ਏਦਾਂ ਕਹਿੰਦੀ ਆ, ਤੇ ਵੇਖ ਲਓ ਹੁਣ।
ਹਾਂ। ਹੂੰ
ਹੁਣ ਵਿਆਹ 4 ਦਿਨ ਉੱਥੇ ਗਈ ਨੂੰ ਨਹੀਂ ਹੋਏ ਤੇ ਉਹਦੀਆਂ ਸਿਫਤਾਂ ਦੇ ਪੁਲ ਬੰਨ ਦਿੱਤੇ ਤੇ ਸਾਡੇ ਇੱਥੇ ਆਈ ਫੇਰ ਇਹੋ ਹੀ ਕੁਛ ਕੀਤਾ ਜੇ।
ਆਹੋ। ਚੱਲ ਕੋਈ ਗੱਲ ਨੀ।
ਹਾਂ, ਚੱਲ ਭੈਣਾ, ਰਹਿ ਰਾਸਤਾ ਵੇਲਾ ਹੋ ਗਿਆ, ਬਾਬਾ ਬੋਲਣ ਡਿਆ ਪਿਆ, ਅਸੀਂ ਐਵੇਂ ਪਾਪ ਧੋਣ ਡਏ ਇਹਦੇ।
ਪਾਪ ਕਾਹਦੇ ਧੋਣੇ, ਆਪਣੀਆਂ ਹੱਡ ਬੀਤੀਆਂ ਸੁਣਾਉਣ ਡੇ ਆ।
ਹੈ ਤੇ ਹੱਡ ਬੀਤੀਆਂ ਹੀ ਆ, ਇਹੋ ਹੀ ਗੱਲਾਂ ਦਾ ਫਿਰ ਗੁੱਸਾ ਚੜ ਜਾਂਦਾ ਵਾ ਨਾ।
ਹਾਂ। ਚੱਲ ਠੀਕ ਆ ਫਿਰ, ਕੋਈ ਨੀ, ਮੈਂ ਵੀ ਜਾ ਕੇ ਸਬਜ਼ੀ ਬਣਾਵਾਂ।
ਚਲੋ ਠੀਕ ਆ ਦੀਦੀ, ਕੋਈ ਨੀ, ਵਿਹਲੇ ਟਾਈਮ ਕਿਤੇ ਕਰਾਂਗੇ ਗੱਲਾਂ ਤੇ ਬੜੀਆਂ ਜੇ।
ਆਹੋ, ਆਵੀਂ ਤੂੰ।
ਆਹ ਕੋਈ ਨੀ, ਆਉਂਗੀ ਮੈਂ।
ਹਾਂ, ਚਲੋ ਠੀਕ ਆ ਫਿਰ।
ਹਾਂ ਠੀਕ ਆ ਠੀਕ ਆ। ਲੈ ਇਹਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ, ਨਾ ਦੱਸਦੀ ਤੇ ਅਜੇ ਵੀ ਨਹੀਂ ਪਤਾ ਲੱਗਣਾ। ਹੁਣ ਆਪੇ ਇਹਨੇ ਜਿਹੜੀ ਮੁੱਠਾਂ 'ਚ ਵੜ ਵੜ ਦਿੰਦੀ 5000 ਲੱਗੂ ਨਾ, ਇਹਨੂੰ ਵੀ ਪਤਾ ਕਿੱਦਾਂ ਦਾ ਕਿੰਨਾ ਕੁ ਸਾਨੂੰ ਚੰਗਾ ਕਹਿੰਦੀ ਹੈ।
ਮੇਰੀ ਗੱਲ ਸੁਣੋ,
ਸੁਣਾਓ।
ਆਣ ਕੇ ਲੰਮੇ ਪੈ ਗਏ ਜੇ, ਮੰਮੀ ਦਾ ਹਾਲ ਪੁੱਛਿਆ?
ਕੀ ਹੋਇਆ ਮੰਮੀ ਦੇ ਹਾਲ ਨੂੰ? ਚੰਗੀ ਭਲੀ ਵੀ।
ਨਾ ਤਾਂ ਤੁਸੀਂ ਮੈਨੂੰ ਦੱਸਿਆ ਵੀ ਮੰਮੀ ਠੀਕ ਨਹੀਂ ਹੈ ਤੇ ਨਾ ਤੁਸੀਂ ਆਪ ਹੀ ਪੁੱਛਿਆ ਵਾ।
ਦੱਸਣਾ ਕੀ, ਚੰਗੀ ਭਲੀ ਮੰਮੀ, ਮੰਮੀ ਨੂੰ ਕੀ ਹੋਇਆ ਵਾ?
ਚੰਗੀ ਭਲੀ ਨਹੀਂ, ਤੁਹਾਨੂੰ ਫੋਨ ਤੇ ਦੱਸਿਆ ਹੈ ਕਿ ਠੀਕ ਨਹੀਂ ਹੈ, ਠੰਡ ਲੱਗ ਗਈ ਹੈ।
ਤੇ ਠੰਡ ਮੰਮੀ ਆਪ ਲਵਾਉਂਦੀ ਆ, ਮੈਂ ਕਿਹੜਾ ਮੰਮੀ ਨੂੰ ਬਰਫ਼ ਤੇ ਬਿਠਾ ਗਿਆ ਸੀ।
ਹਾਏ, ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ।
ਮੰਮੀ ਜਦੋਂ ਆਪ ਨਹਾਉਣਾ ਵਾ ਠੰਡੇ ਪਾਣੀ ਨਾਲ ਤੇ ਠੰਡ ਹੀ ਲੱਗਣੀ ਆ।
ਜੇ ਤੁਸੀਂ ਪੁੱਛ ਲੈਂਦੇ, ਤੁਸੀਂ ਕਿਹੜਾ ਨਿੱਕੇ ਹੋ ਜਾਣਾ ਸੀਗਾ।
ਤੇ ਵੱਡਾ ਵੀ ਨਹੀਂ ਹੋ ਜਾਣਾ। ਮੰਮੀ ਦੇ ਆਉਂਦਿਆਂ ਮੇਰੀ ਸਤਿ ਸ੍ਰੀ ਅਕਾਲ ਦਾ ਜਵਾਬ ਨਹੀਂ ਦਿੱਤਾ, ਪੁੱਛਣਾ ਮੈਂ ਕੀ ਸੀ?
ਚੱਲ ਨਾਰਾਜ਼ ਹੀ ਫਿਰ ਕੀ ਹੋ ਗਿਆ,
ਨਾਰਾਜ਼ ਸੀਗੀ।
ਤੁਹਾਨੂੰ ਪਤਾ ਇਕੱਲੇ ਰਹਿ ਕੇ ਹੋ ਹੀ ਜਾਂਦਾ ਵਾ।
ਨਹੀਂ, ਤੇਰਾ ਜਵਾਬ ਦੇ ਸਕਦੀ ਤੇ ਮੇਰਾ ਦੇਣ ਨੂੰ ਕੀ?
ਚੱਲ ਕੋਈ ਗੱਲ ਨਹੀਂ, ਮਾਂ ਪੁੱਤ ਵਿੱਚ ਚੱਲਦਾ ਹੀ ਹੈ ਸਭ ਕੁਝ, ਗਏ ਕੋਈ ਗੱਲ ਨਹੀਂ ਹੁੰਦਾ।
ਆਹ ਚੱਲਦਾ ਵਾ ਇੱਥੇ। ਇੱਕ ਮੇਰਾ ਉੱਦਾਂ ਸਰੀਰ ਭੱਜਣ ਟੁੱਟਣ ਡਿਆ ਵਾ, ਇੱਕ ਤੇਰੇ ਪੇਕੇ ਉਦਾਂ ਦੇ ਨਾ ਉਹਨਾਂ ਨੇ ਕੋਈ ਚਾਹ ਪਾਣੀ ਤੋਂ ਬਿਨਾਂ ਕੋਈ ਹੋਰ ਪਿਆਇਆ ਨਾ।
ਨਹੀਂ ਤੇ ਹੋਰ ਕੀ ਪਿਆਉਣਾ ਸੀ ਉਹਨਾਂ ਨੇ?
ਕੋਈ ਬੰਦਾ ਪੈਗ ਸ਼ੈਗ ਰੱਖੇ ਗਾੜੀ, ਰਾਤ ਰੱਖਣ ਦਾ ਚਾਅ ਵਾ ਤੇ ਫਿਰ ਰਾਤ ਵਰਗਾ ਕੰਮ ਵੀ ਤੇ ਕਰੇ।
ਪੈਗ ਸ਼ੈਗ ਉਹ ਨਾ ਪੀਂਦੇ ਆ ਨਾ ਪਿਆਲਦੇ ਹੀ ਆ ਕਿਸੇ ਨੂੰ।
ਮੈਂ ਇਥੋਂ ਬੜਾ ਖੁਸ਼ ਵੀ ਮੁਰਗਾ ਸੁਰਗਾ ਵੱਢਿਆ ਹੋਣਾ ਜਾਂਦਿਆਂ ਨੂੰ, ਬੋਤਲ ਮਿਲੂਗੀ, ਪੈਗ ਲਾਵਾਂਗੇ। ਰਾਤ ਰਹਿਣਾ ਸੌਖਾ ਸਹੁਰੇ ਜਿੰਨਾ ਚਿਰ ਪੈਗ ਨਾ ਮਿਲੇ।
ਤੁਸੀਂ ਤੇ ਆਪੇ ਹੀ ਐਵੇਂ ਸਭ ਕੁਝ ਸੋਚਦੇ ਰਹੇ, ਤੁਹਾਨੂੰ ਪਤਾ ਤਾਂ ਹੈਗਾ ਹੀ ਆ
ਪਤਾ ਕਾਹਦਾ ਮੈਨੂੰ?
ਵੀ ਉਹ ਨਹੀਂ ਖਾਂਦੇ।
ਆਹ ਨਹੀਂ ਖਾਂਦੇ, ਉਹ ਨਹੀਂ ਖਾਂਦੇ, ਖਵਾ ਤੇ ਸਕਦੇ ਆ।
ਉਹ ਘਰ ਨਹੀਂ ਵਾੜਦੇ ਨਾ, ਤੁਹਾਨੂੰ ਕਹਿਣ ਤੇ ਡਈ ਆਂ।
ਘਰ ਨਹੀਂ ਵਾੜਦੇ। ਚੱਲ ਗੱਲਾਂ ਨਾ ਬਹੁਤੀਆਂ ਕਰ, ਮੈਨੂੰ ਪੈਸੇ ਦੇ ਥੋੜੇ ਜਿਹੇ।
ਕਿਹੜੇ ਪੈਸੇ?
ਪੈਸੇ ਜਿਹੜੇ ਤੇਰੇ ਕੋਲ ਹੈਗੇ ਕਿ ਹੋਰ ਕਿਹੜੇ ਪੈਸੇ?
ਕਿਹੜੇ ਮੇਥੋਂ ਹੈਗੇ ਪੈਸੇ?
ਤੇਰੇ ਕੋਲ ਪੈਸੇ ਨਹੀਂ? ਮੈਂ ਵੇਖਿਆ ਜਿਹੜਾ ਤੈਨੂੰ ਇੰਨੇ ਮਿਲੇ ਆ।
ਅੱਛਾ, ਉਹ ਮੇਰੇ ਆ, ਮੈਨੂੰ ਲੋੜ ਪੈ ਜੇ ਕੱਲ ਨੂੰ ਤੇ ਮੈਂ ਕਿੱਧਰ ਨੂੰ ਜਾਣਾ?
ਤੂੰ ਉਹੀ ਵਰਤੀ ਫਿਰ ਸਾਰੀ ਜ਼ਿੰਦਗੀ, ਫਿਰ ਮੇਰੇ ਤੇ ਨਾ ਰਹੀਂ, ਫਿਰ ਮੇਰੇ ਤੇ ਆਸ ਨਾ ਰੱਖੀ।
ਆਹੋ, ਤੇ ਨਾਲੇ ਮੈਂ ਮੰਮੀ ਨੂੰ ਦੱਸਣਾ ਨਹੀਂ ਉਹਨਾਂ ਨੇ ਕੀ ਕੁਛ ਦਿੱਤਾ।
ਮੰਮੀ ਨੂੰ ਦੱਸਣਾ, ਮੰਮੀ ਨੂੰ ਜ਼ਰੂਰੀ ਦੱਸਣਾ ਵਾ ਵੀ ਉਹਨਾਂ ਨੇ ਪੈਸੇ ਦਿੱਤੇ ਆ? ਮੰਮੀ ਨੂੰ ਸੂਟ ਦੱਸਦੀ ਆ ਵੀ ਸੂਟ ਦਿੱਤੇ ਆ।
ਪੈਸਿਆਂ ਦਾ ਵੀ ਦੱਸਣਾ, ਉਹਨੇ ਕਹਿਣਾ ਇੱਕ ਨੇ ਤੇ ਸੂਟ ਦੇ ਦਿੱਤੇ ਤੇ ਦੂਜੀ ਨੇ ਕੀ ਦਿੱਤਾ।
ਦੂਜੀ ਨੇ ਕਹੀ ਧੱਕੇ।
ਮੈਂ ਧੱਕੇ, ਤੁਹਾਡੀ ਕਿਹੜੀ ਗੱਲ ਹੈ, ਤੁਸੀਂ ਤੇ ਗੱਲਾਂ ਹੀ ਕਰਕੇ ਸਾਰ ਦੇਣਾ ਹੁੰਦਾ।
ਗੱਲਾਂ ਕਰਕੇ ਸਾਰ ਸਕਦੇ? ਪੈਸੇ ਕੱਢ ਥੋੜੇ ਜਿਹੇ, ਜਾ ਲਿਆ ਲਿਆ ਲਿਆ, ਮੈਂ ਜਾਣਾ ਵਾ।
ਹੈ ਨਹੀਂ ਮੇਰੇ ਕੋਲ। ਕਿੱਥੇ ਜਾਣਾ ਤੁਸੀਂ?
ਜਾਣਾ ਮੈਂ ਕਿਤੇ, ਤੂੰ ਫੜਾ ਪੈਸੇ।
ਹੈ ਨਹੀਂ ਮੇਰੇ ਕੋਲ ਪੈਸੇ।
ਫੇਰ ਉਹ ਗੱਲ ਕਰੀ ਜਾਨੀ ਆ ਤੂੰ, ਅਜੇ ਮੈਂ ਪਿਆਰ ਨਾਲ ਕਹਿਣ ਡਿਆ ਸਗੋਂ।
ਚਾਹੀਦੇ ਤੁਹਾਨੂੰ ਪੈਸੇ।
ਜਨਾਨੀਆਂ ਵਰਤ ਰੱਖਦੀਆਂ ਬੰਦਿਆਂ ਦੇ ਲੰਮੀ ਉਮਰ ਕਰਨ ਨੂੰ, ਇਹ ਪੈਸੇ ਨਹੀਂ ਦੇ ਸਕਦੀ। ਤੈਨੂੰ ਪੈਸੇ ਪਿਆਰੇ ਕਿ ਬੰਦਾ ਪਿਆਰਾ?
ਕਿੱਡੀ ਛੇਤੀ ਬੁੱਚ ਪਾਏ, ਬਾਕੀ ਲਿਆ ਕੇ ਦੇ ਦਿਓ ਮੈਨੂੰ।
ਬਾਕੀ ਇਹ ਚੋਂ ਕੀ ਆਉਣਾ ਵਾ?
ਕੀ ਆਉਣਾ।
ਤੂੰ ਗੱਲ ਲੱਖ ਰੁਪਈਆ ਫੜਾਇਆ ਮੈਨੂੰ। ਚੁੱਪ ਕਰਕੇ ਕੰਬਲ ਲੈ ਕੇ ਸੌਂ ਜਾ, ਮੇਰਾ ਕੋਈ ਪਤਾ ਨਹੀਂ ਕਦੋਂ ਆਉਣਾ ਮੈਂ।
ਆ ਵੀ ਜਾਇਓ, ਆਉਣਾ ਪਤਾ ਨਹੀਂ ਤੁਹਾਡਾ ਜਿਹੜਾ। ਸੌਂ ਜਾ ਜਾ।